ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮਨਦੀਪ ਸਿੰਘ ਢਿੱਲੋਂ, social media incharge, ਹਲਕਾ ਪੱਟੀ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਸੰਘਰਸ਼ ਕਮੇਟੀ। ਔਰ ਦਾਸ ਆਪ ਸਭ ਸੰਗਤਾਂ ਦੇ ਚਰਨਾਂ ਦੇ ਵਿੱਚ ਵੱਖ-ਵੱਖ ਬੇਨਤੀਆਂ ਕਰਨੀਆਂ ਚਾਹੁੰਦਾ ਹੈ। ਅਸੀਂ ਇੱਕ ਪੱਟੀ ਹਲਕੇ ਦੇ ਵਿੱਚ ਸ਼ੁਰੂਆਤ ਕਰਨ ਜਾ ਰਹੇ ਹਾਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਸੰਘਰਸ਼ ਕਮੇਟੀ ਦੀ। ਕੁਝ ਦਿਨ ਪਹਿਲਾਂ ਜ਼ਿਲ੍ਹਾ ਤਰਨਤਾਰਨ ਦੇ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਪ੍ਰਗਟ ਸਿੰਘ ਜੀ ਪੰਜੋਤਾ ਸਾਹਿਬ, ਉਹਨਾਂ ਦੀ ਅਗਵਾਈ ਹੇਠ, ਸਮੁੱਚੀ ਲੀਡਰਸ਼ਿਪ ਦੀ ਅਗਵਾਈ ਹੇਠ ਸਾਡੇ ਪੱਟੀ ਸ਼ਹਿਰ ਦੇ ਹੋਣਹਾਰ ਨਿਵਾਸੀ ਸੰਜੀਵ ਕੁਮਾਰ ਜੀ ਭਾਟੀਆ ਸਾਹਿਬ, ਉਹਨਾਂ ਨੂੰ ਜਿਹੜਾ ਹੈ ਪ੍ਰਧਾਨ ਨਿਯੁਕਤ ਕੀਤਾ। ਔਰ ਅਸੀਂ ਇਹ ਸੋਚ ਲੈ ਕੇ ਚੱਲੇ ਹਾਂ ਕਿ ਜੋ ਪੱਟੀ ਸ਼ਹਿਰ ਦੇ ਹਾਲਾਤ ਬਣਨ ਜਾ ਰਹੇ ਨੇ, ਸੋ ਨਸ਼ਾ ਵੱਧਦਾ ਜਾ ਰਿਹਾ, ਬੇਰੁਜ਼ਗਾਰੀ ਵੱਧਦੀ ਜਾ ਰਹੀ ਆ, ਸੋ ਮਾਵਾਂ ਦੇ ਪੁੱਤ ਮਰਦੇ ਜਾ ਰਹੇ ਨੇ ਨਸ਼ਾ ਕਰ ਕਰਕੇ। ਸੋ ਕਿਸੇ ਨੂੰ ਕੋਈ ਕੰਮ ਨਹੀਂ ਮਿਲ ਰਿਹਾ, ਚੋਰੀ, ਡਕੈਤੀ, ਲੁੱਟ ਖੋਹ। ਔਰ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਸੀਂ ਹਰ ਜਾਤ ਨੂੰ, ਹਰ ਧਰਮ ਨੂੰ, ਹਰ ਮਜ਼ਹਬ ਨੂੰ, ਚਾਹੇ ਉਹ ਜੱਟ ਸਿੱਖ ਹੈ, ਚਾਹੇ ਉਹ ਮਜ਼੍ਹਬੀ ਸਿੱਖ ਹੈ, ਭਾਵੇਂ ਉਹ ਘੁਮਿਆਰ ਸਿੱਖ ਹੈ, ਭਾਵੇਂ ਉਹ ਕਸ਼ਯਪ ਰਾਜਪੂਤ ਸਭਾ ਮਹਿਰੇ ਸਿੰਘ ਨੇ, ਭਾਵੇਂ ਕੋਈ ਜਾਤ ਹੈ, ਕੋਈ ਮਜ਼ਹਬ ਹੈ, ਕੋਈ ਧਰਮ ਹੈ, ਸਾਰੇ ਧਰਮ, ਸਾਰੇ ਮਜ਼ਹਬ, ਸਾਰੀਆਂ ਜਾਤਾਂ ਪਾਤਾਂ ਇਕਜੁੱਟ ਹੋ ਕੇ ਸਾਡਾ ਸਾਥ ਦਿਓ। ਅਸੀਂ ਕਿਸਾਨ ਮਜ਼ਦੂਰ ਏਕਤਾ ਰਾਜੇਵਾਲ ਸੰਘਰਸ਼ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਸੰਜੀਵ ਕੁਮਾਰ ਜੀ ਭਾਟੀਆ ਸਾਹਿਬ, ਉਹਨਾਂ ਦੇ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ। ਦਾਸ ਸੋਸ਼ਲ ਮੀਡੀਆ ਇੰਚਾਰਜ ਹਰਮਨਦੀਪ ਸਿੰਘ ਆਪ ਜੀ ਦੇ ਨਾਲ ਬੇਨਤੀ ਕਰ ਰਿਹਾ ਹੈ। ਅਸੀਂ ਭਾਟੀਆ ਸਾਹਿਬ ਵੱਲੋਂ, ਆਪਣੇ ਵੱਲੋਂ, ਆਪਣੀ ਪਾਰਟੀ ਦੇ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਨੂੰ ਇੱਕ ਪਾਰਟੀ ਦੇ ਵੱਲੋਂ ਝੰਡੀ ਮਿਲੇਗੀ ਔਰ ਤੁਹਾਡਾ ਬੈਚ ਮਿਲੇਗਾ, ਇੱਕ ਆਇਡੈਂਟੀ ਕਾਰਡ ਤੁਹਾਨੂੰ ਅਸੀਂ ਬਣਾ ਕੇ ਦੇਵਾਂਗੇ। ਪੂਰੇ punjab ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਜਿੱਥੇ ਤੁਸੀਂ ਜਾਓਗੇ। ਹੁਣ ਦੇਖੋ, ਆਪਾਂ ਸਰਕਾਰਾਂ ਨੂੰ ਟੈਕਸ ਦੇ ਰਹੇ ਹਾਂ, ਦੁੱਧ ਦੇ ਉੱਤੇ ਟੈਕਸ ਜਾਂਦਾ ਹੈ ਔਰ ਚਾਹ ਪੱਤੀ ਦੇ ਉੱਤੇ ਟੈਕਸ ਜਾਂਦਾ ਹੈ। ਰਾਸਤੇ ਦੇ ਵਿੱਚ ਆਪਾਂ ਟੋਲ ਪਲਾਜ਼ੇ ਆਉਂਦੇ ਆ, ਉਹਨਾਂ ਦੇ ਨੂੰ ਵੀ ਆਪਾਂ ਟੈਕਸ ਦਿੰਦੇ ਹਾਂ।
ਬਲਕਿ ਆਪਾਂ ਜਦੋਂ ਰੋਡ ਬਣਦਾ ਹੈ, ਰੋਡ ਟੈਕਸ ਵੀ ਆਪਾਂ ਦਿੰਦੇ ਹਾਂ। ਇਸ ਕਰਕੇ ਜੋ ਕਿਸਾਨੀ ਦਾ ਸੰਘਰਸ਼ੀ ਦਾ ਜੋ ਮਕਾਮ ਹੈ ਕਿ ਇਹ ਜਿਹੜੇ ਪਲਾਜ਼ੇ ਬਣੇ ਹੋਏ ਨੇ, ਟੋਲ ਪਲਾਜ਼ੇ, ਇਹਨਾਂ ਦੇ ਖਿਲਾਫ ਮੋਰਚਾ ਬੁਲੰਦ ਹੋਣਾ। ਸੋ ਅੱਜ ਅਸੀਂ ਪੱਟੀ ਤੋਂ ਚੰਡੀਗੜ੍ਹ ਆਏ ਹਾਂ, ਰਸਤੇ ਵਿੱਚ 3 ਟੋਲ ਪਲਾਜ਼ੇ ਪਏ ਆ। ਮੇਰੇ ਕੋਲ ਮੇਰੀ ਪਾਰਟੀ ਦੀ ਝੰਡੀ ਸੀ, ਬੈਜ ਸੀ ਔਰ ਆਇਡੈਂਟੀ ਕਾਰਡ ਸੀ। ਤਿੰਨਾਂ ਟੋਲ ਪਲਾਜ਼ਿਆਂ ਦੇ ਉੱਤੇ ਮੈਂ ਆਪਣਾ ਆਇਡੈਂਟੀ ਕਾਰਡ ਦਿਖਾਇਆ, ਆਪਣੀ ਪਾਰਟੀ ਦੀ ਝੰਡੀ ਦਿਖਾਈ। ਸੋ ਉਹਨਾਂ ਨੇ ਮੇਰੀ ਕੋਈ ਪੁੱਛਿਆ ਨਹੀਂ ਕਿ ਤੁਸੀਂ ਕੋਈ ਪੈਸੇ ਦਿਓ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਹੜੇ ਕਿਸਾਨ ਮਜ਼ਦੂਰ ਨੇ, ਸੋ ਇਹ ਜਿਹੜੇ ਨੇ ਟੋਲ ਪਲਾਜ਼ਿਆਂ ਦੇ ਖਿਲਾਫ ਹੈ, ਇਹਨਾਂ ਤੋਂ ਅਸੀਂ ਕੋਈ ਪੈਸਾ ਨਹੀਂ ਮੰਗਣਾ। ਮੇਰੇ ਕੋਲ ਕਿਸੇ ਨੇ ਕੁਝ ਪੈਸਾ ਨਹੀਂ ਮੰਗਿਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਅਸੀਂ ਪੈਸਾ ਮੰਗਿਆ ਤਾਂ ਇਹਨਾਂ ਨੇ ਹੁਣੇ ਧਰਨਾ ਲਾਉਣਾ ਸ਼ੁਰੂ ਕਰ ਦੇਣਾ। ਕਿਉਂ ਧਰਨੇ ਲਾਉਣ ਦੀ ਜ਼ਰੂਰਤ ਪੈ ਰਹੀ ਆ? ਕਿਉਂਕਿ ਸਰਕਾਰਾਂ ਸਾਡੇ ਤੋਂ ਲੁੱਟ-ਪੁੱਟ ਕਰ ਰਹੀਆਂ ਟੋਲ ਪਲਾਜ਼ੇ ਦੇ ਨਾਂ ਦੇ ਉੱਤੇ, ਔਰ ਪੁਲਿਸ ਪ੍ਰਸ਼ਾਸਨ ਵੀ ਧੱਕਾ ਕਰ ਰਿਹਾ ਹੈ, ਔਰ ਕਾਨੂੰਨਦਾਨ ਜਿਹੜੇ ਨੇ ਉਹ ਰਿਸ਼ਵਤਾਂ ਲੈ ਲੈ ਕੇ ਸਾਡੇ ਨਾਲ ਧੱਕਾ ਕਰ ਰਹੇ ਨੇ। ਸੋ ਤੁਹਾਨੂੰ ਕਿਤੇ ਥਾਣੇ ਬਿਠਾਣੇ ਲੋੜ ਪੈ ਜਾਂਦੀ ਹੈ, ਟੋਲ ਪਲਾਜ਼ੇ ਦੇ ਉੱਤੇ ਲੋੜ ਪੈ ਜਾਂਦੀ ਹੈ, ਸੋ ਉਹ ਵਾਸਤੇ ਤੁਸੀਂ ਸਾਡੀ ਮੈਂਬਰਸ਼ਿਪ ਬਣੋ। ਸੋ ਵੱਧ ਤੋਂ ਵੱਧ ਚੜ੍ਹ ਕੇ ਸੰਗਤਾਂ ਸਾਡਾ ਸਹਿਯੋਗ ਕਰੋ। ਅਸੀਂ ਕੋਈ ਪੋਲੀਟੀਕਲ ਲੀਡਰ ਦੀ ਤਰ੍ਹਾਂ ਨਹੀਂ, ਕਿਉਂਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਲੇਕਿਨ ਕਿਸਾਨ ਮਜ਼ਦੂਰ, ਦੁਕਾਨਦਾਰ, ਹਰ ਵਰਗ ਦਾ ਬੰਦਾ ਹਮੇਸ਼ਾ ਸਦਾ ਵਾਸਤੇ ਸਜੀਵੀ ਰਹਿੰਦਾ ਹੈ। ਕੋਈ 5 ਸਾਲ ਪੋਲੀਟੀਕਲ ਸਰਕਾਰ ਆ ਗਈ, ਕੋਈ 5 ਸਾਲ ਆ ਗਈ, ਲੇਕਿਨ ਨਹੀਂ, ਇਹ ਸਦਾ ਸਦਾ ਵਾਸਤੇ ਰਹਿਣ ਵਾਲੀ ਹੈ। ਪਾਰਟੀ ਤੁਹਾਡੀ ਮਦਦ ਕਰੇਗੀ ਹਰ ਪੱਧਰ ਦੇ ਉੱਤੇ। ਤੁਸੀਂ ਕਿਸੇ ਮੁਸੀਬਤ ਦੇ ਵਿੱਚ ਫਸੇ ਹੋ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜਨ ਵਾਲੀ ਪਾਰਟੀ ਹੈ। ਸੋ ਸਾਡਾ ਜਿਹੜਾ ਸੰਪਰਕ ਨੰਬਰ ਹੈ ਉਹ 9855849699 ਹੈ। ਸਾਡਾ ਜਿਹੜਾ YouTube channel ਹੈ, ਕਿਉਂਕਿ ਦਾਸ ਸੋਸ਼ਲ ਮੀਡੀਆ ਦਾ ਇੰਚਾਰਜ ਹੈ। ਸੋਸ਼ਲ ਮੀਡੀਆ ਦਾ ਮਤਲਬ ਹੁੰਦਾ ਹੈ ਫੇਸਬੁੱਕ, WhatsApp ਔਰ ਆਪਣਾ YouTube। ਇਹ ਜਿਹੜਾ ਮਾਧਿਅਮ ਹੈ ਸੋਸ਼ਲ ਮੀਡੀਆ ਦਾ, ਆਪਾਂ ਸੋਸ਼ਲ ਮੀਡੀਆ ਤਾਈਂ ਆਵਾਜ਼ ਬੁਲੰਦ ਕਰ ਸਕਦੇ ਹਾਂ। 31 ਜਥੇਬੰਦੀਆਂ ਨੇ ਕਿਸਾਨੀ ਦੀਆਂ ਪੂਰੇ ਭਾਰਤ ਦੇ ਵਿੱਚ, ਉਹਨਾਂ ਦੇ ਵਿੱਚ ਸਰਦਾਰ ਬਲਬੀਰ ਸਿੰਘ ਜੀ ਰਾਜੇਵਾਲ ਸਾਹਿਬ ਵੀ ਆਉਂਦੇ ਨੇ, ਜਿਹੜੇ ਕਿ ਤੁਹਾਡੀ ਗੱਲ ਸੁਪਰੀਮ ਕੋਰਟ ਤੱਕ ਵੀ ਰੱਖਦੇ ਨੇ, ਤੁਹਾਡੀ ਗੱਲ ਪ੍ਰਧਾਨ ਮੰਤਰੀ ਸਾਹਿਬ ਤੱਕ ਵੀ ਰੱਖਦੇ ਨੇ, ਗ੍ਰਹਿ ਮੰਤਰੀ ਸਾਹਿਬ ਤੱਕ ਵੀ ਰੱਖਦੇ ਨੇ। ਸੋ ਪੂਰੇ ਭਾਰਤ ਦੇ ਮੀਡੀਆ ਦੇ ਵਿੱਚ ਤੁਹਾਡੀ ਗੱਲ ਜਿਹੜੀ ਆ ਪਹੁੰਚਦੀ ਹੈ। ਸੋ ਇੱਕ ਟੀਮ ਵਰਕ ਬਣਾ ਕੇ ਚੱਲ ਰਹੇ ਹਾਂ। ਸੋ ਪੱਟੀ ਦੇ ਵਿੱਚ ਵੀ ਅਸੀਂ ਰਾਜੇਵਾਲ ਸੰਘਰਸ਼ ਕਮੇਟੀ ਦਾ ਅਸੀਂ ਜਿਹੜਾ ਉਹ ਕਰ ਰਹੇ ਹਾਂ। ਅਸੀਂ ਵਾਤਾਵਰਨ ਸ਼ੁੱਧਤਾ ਦੀ ਗੱਲ ਕਰਾਂਗੇ, ਅਸੀਂ ਨਸ਼ੇ ਦਾ ਜਿਹੜਾ ਵਿਰੋਧ ਕਰਾਂਗੇ, ਔਰ ਧੱਕੇਸ਼ਾਹੀ ਹੋ ਰਹੀ ਹੈ ਜਿਹਦੇ ਨਾਲ ਦੁਕਾਨਦਾਰ ਦੇ ਨਾਲ, ਮਜ਼ਦੂਰ ਦੇ ਨਾਲ, ਕਿਸਾਨ ਦੇ ਨਾਲ, ਹਰ ਵਰਗ, ਹਰ ਜਾਤ ਪਾਤ ਵਾਲੇ ਦੇ ਨਾਲ, ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਔਰ ਸਾਡਾ YouTube channel ਹੈ ਆਜ਼ਾਦ ਨਿਊਜ਼ ਚੈਨਲ, ਸਾਡਾ ਫੇਸਬੁੱਕ 'ਤੇ ਪੇਜ ਵੀ ਹੈ ਆਜ਼ਾਦ ਨਿਊਜ਼ ਚੈਨਲ, ਇਹਨੂੰ ਤੁਸੀਂ ਫੋਲੋ ਕਰੋ, ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਸਾਡੇ ਸੰਪਰਕ ਨੰਬਰ 9855849699 'ਤੇ ਕੰਟੈਕਟ ਕਰਕੇ ਸਾਡੇ ਨਾਲ ਸੰਪਰਕ ਬਣਾਓ ਔਰ ਸਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਕਰੋ ਔਰ ਆਪਾਂ ਇਸ ਪਾਰਟੀ ਨੂੰ, ਇਸ ਵਾਤਾਵਰਨ ਦੀ ਸ਼ੁੱਧਤਾ ਨੂੰ ਜਿਹੜਾ ਬੁਲੰਦੀਆਂ 'ਤੇ ਲੈ ਕੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।